ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ, ਪੂਰਨ ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ, ਸੋ ਉਹਨਾਂ ਦੇ ਕੌਤਕ ਅਤੇ ਜਿਨ੍ਹਾਂ ਵੀਰਾਂ ਦੇ ਨਾਲ, ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਕੌਤਕ ਵਾਪਰੇ ਹਨ, ਉਹਨਾਂ ਦੇ ਦੱਸਣ ਮੁਤਾਬਕ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਸੋ ਇਹ ਸਾਖੀ ਜਿਹੜੀ ਆਪ ਜੀ ਦੇ ਨਾਲ ਹੁਣ ਆਪਾਂ ਸਾਂਝੀ ਕਰਨ ਲੱਗੇ ਹਾਂ, ਇਹ ਕਿਸੇ ਗੁਰਮੁਖ ਪਿਆਰੇ ਨੇ ਸਾਨੂੰ ਸੁਣਾਈ ਸੀ। ਸੋ ਹੁਣ ਉਹ ਦੇਸ਼ ਦਾ ਨਾਂ ਤਾਂ ਵਿਸਰ ਗਿਆ, ਜੇ ਦਿਮਾਗ ਦੇ ਵਿੱਚ ਆ ਗਿਆ ਤਾਂ ਆਪ ਜੀ ਦੇ ਨਾਲ ਸਾਂਝ ਜ਼ਰੂਰ ਪਾਵਾਂਗੇ। ਸੋ ਸਾਖੀ ਪਰ ਪੂਰੀ ਚੇਤੇ ਹੈ, ਬਸ ਦੇਸ਼ ਦਾ ਨਾਂ ਹੀ ਦਾਸ ਨੂੰ ਵਿਸਰ ਗਿਆ। ਸੋ ਇਹ ਸਾਖੀ ਜਿਹੜੀ ਆਪ ਜੀ ਦੇ ਨਾਲ ਸਾਂਝ ਪਾਉਣ ਲੱਗੇ ਹਾਂ, ਇਹ ਸਾਖੀ ਬਾਬਾ ਜੀ ਦੇ ਦੇਹ ਕਰਕੇ ਸੰਸਾਰ ਦੇ ਜਾਣ ਤੋਂ ਪਿੱਛੋਂ ਦੀ ਹੈ। ਸੋ ਬਾਬਾ ਜੀ ਗਏ ਤਾਂ ਕਿਤੇ ਨਹੀਂ, ਆਤਮਿਕ ਤੌਰ 'ਤੇ ਤਾਂ ਸਾਡੇ ਵਿੱਚ ਹੀ ਵਿਚਰ ਰਹੇ ਹਨ, ਪਰ ਸਰੀਰਕ ਤੌਰ 'ਤੇ ਉਹਨਾਂ ਨੂੰ ਸਮੇਂ ਅਨੁਸਾਰ ਪੰਜ ਭੂਤਕ ਸਰੀਰ ਤਿਆਗਣਾ ਪਿਆ। ਸੋ ਜਦੋਂ ਬਾਬਾ ਜੀ ਸਮਾ ਗਏ ਤਾਂ ਬਾਬਾ ਜੀ ਦੀਆਂ ਬਰਸੀ ਸਮਾਗਮ ਜਿਹੜੇ ਹਨ, ਉਹ ਹਰ ਸਾਲ ਹੋਣ ਲੱਗੇ। ਸੋ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ, ਨਮਸਕਾਰ ਕਰਦੀਆਂ। ਦੇਸਾਂ ਵਿਦੇਸਾਂ ਦੇ ਵਿੱਚ ਬਾਬਾ ਜੀ ਦੀ ਯਾਦ ਮਨਾਈ ਜਾਣ ਲੱਗੀ। ਸੋ ਇਸੇ ਤਰ੍ਹਾਂ ਪਰਦੇਸ ਦੇ ਵਿੱਚ ਬੈਠੇ ਹੋਏ ਕੁਝ ਗੁਰੂ ਪਿਆਰ ਵਾਲੇ, ਬਾਬਾ ਜੀ ਦੇ ਨਾਲ ਸਨੇਹ ਰੱਖਣ ਵਾਲੇ, ਉੱਥੋਂ ਦੇ ਕੁਝ ਲੜਕੇ ਜੋ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੇ ਸਨ, ਉਹਨਾਂ ਦਾ ਮਨ ਕੀਤਾ ਕਿ ਆਪਾਂ ਪੰਜਾਬ ਤਾਂ ਨਹੀਂ ਜਾ ਸਕਦੇ, ਬਾਬਾ ਜੀ ਦੇ ਬਰਸੀ ਸਮਾਗਮਾਂ ਦੇ ਵਿੱਚ ਸ਼ਾਮਲ ਤਾਂ ਨਹੀਂ ਹੋ ਸਕਦੇ, ਆਪਾਂ ਬਾਬਾ ਜੀ ਦੀ ਬਰਸੀ ਇੱਥੇ ਹੀ ਮਨਾ ਲੈਂਦੇ ਹਾਂ। ਸੋ ਜਿੰਨੇ ਵੀ ਸਰੀਰ ਆਪਣੇ ਇਲਾਕੇ ਦੇ ਸਨ, ਉਹਨਾਂ ਸਾਰਿਆਂ ਮੁੰਡਿਆਂ ਨੇ ਮਨ ਦੇ ਵਿੱਚ ਇਹ ਵਿਉਂਤ ਬਣਾ ਲਈ, ਸਲਾਹ ਕਰ ਲਈ ਕਿ ਆਪਾਂ ਅਖੰਡ ਪਾਠ ਸਾਹਿਬ ਰਖਾ ਕੇ ਤੇ ਬਾਬਾ ਜੀ ਦੀ ਬਰਸੀ ਦੇ ਉੱਪਰ ਲੱਸੀ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਅਤੇ ਬੜੇ ਧੂਮ-ਧਾਮ ਦੇ ਨਾਲ ਬਾਬਾ ਜੀ ਦੀ ਬਰਸੀ ਮਨਾਵਾਂਗੇ। ਸੋ ਸਾਰਿਆਂ ਨੇ ਵਿਚਾਰ ਕਰ ਲਈ, ਉਹ ਸਮਾਂ ਆ ਗਿਆ, ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤੇ। ਸੋ ਉਹਨਾਂ ਲੜਕਿਆਂ ਦੇ ਨਾਲ ਹੀ ਇੱਕ ਲੜਕਾ ਜਿਹੜਾ ਬਾਬਾ ਜੀ ਨੂੰ ਨਹੀਂ ਜਾਣਦਾ ਸੀ ਤੇ ਨਾ ਹੀ ਉਸਨੇ ਕਦੇ ਬਾਬਾ ਜੀ ਦੀ ਕੋਈ ਫੋਟੋ ਵੇਖੀ ਤੇ ਨਾ ਹੀ ਕਦੇ ਕਿਤੇ ਦਰਸ਼ਨ ਕੀਤੇ।
ਉਹ ਵੀ ਉਹਨਾਂ ਲੜਕਿਆਂ ਦੇ ਨਾਲ ਹੀ ਸੀ, ਪ੍ਰੇਮ ਸੀ ਉਹਨਾਂ ਲੜਕਿਆਂ ਦੇ ਨਾਲ ਉਹਦਾ। ਤੇ ਉਹ ਉਹਨਾਂ ਲੜਕਿਆਂ ਨੂੰ ਕਹਿਣ ਲੱਗਾ ਕਿ ਚਲੋ ਮੈਂ ਵੀ ਤੁਹਾਡੇ ਨਾਲ ਸੇਵਾ ਕਰਦਾ ਹਾਂ, ਜੇ ਤੁਸੀਂ ਆਪਣੇ ਮਹਾਂਪੁਰਖਾਂ ਦੀ ਬਰਸੀ ਮਨਾਉਣੀ ਹੈ ਤਾਂ ਮੈਂ ਵੀ ਥੋੜ੍ਹਾ ਬਹੁਤਾ ਯੋਗਦਾਨ ਤੁਹਾਡੇ ਨਾਲ ਪਾ ਦਿੰਦਾ ਹਾਂ। ਸੋ ਸਾਰੇ ਬੈਠ ਗਏ, ਅਖੰਡ ਪਾਠ ਸਾਹਿਬ ਆਰੰਭ ਹੋਇਆ। ਜਦੋਂ ਸ਼ਾਮਾਂ ਪਈਆਂ ਤਾਂ ਉਹ ਸਿੰਘ ਜਿਹਨੇ ਕਦੇ ਬਾਬਾ ਜੀ ਦੇ ਦਰਸ਼ਨ ਨਹੀਂ ਕੀਤੇ ਸਨ, ਉਹਨਾਂ ਲੜਕਿਆਂ ਨੂੰ ਆਖਣ ਲੱਗਾ ਕਿ ਤੁਸੀਂ ਇੱਦਾਂ ਕਰੋ, ਸਾਰੇ ਜਾਣੇ ਆਪੋ ਆਪਣੇ ਕਮਰਿਆਂ ਵਿੱਚ ਸੌਂ ਜਾਓ ਤੇ ਮੈਂ ਰਾਤ ਪਾਠੀ ਸਿੰਘਾਂ ਨੂੰ ਉਠਾਲਣ ਦੀ, ਚਾਹ ਪਾਣੀ ਜਲ ਪਾਣੀ ਦੀ ਸੇਵਾ ਮੈਂ ਕਰਦਾ ਹਾਂ, ਤੇ ਜਦੋਂ ਮੈਂ ਥੱਕ ਜਾਵਾਂਗਾ ਫਿਰ ਤੁਹਾਨੂੰ ਉਠਾਲ ਕੇ ਤੁਸੀਂ ਸੇਵਾ ਕਰ ਲਿਓ ਤੇ ਮੈਂ ਸੌਂ ਜਾਵਾਂਗਾ। ਜਿਸ ਤਰ੍ਹਾਂ ਅੱਜ ਵੀ ਆਪਾਂ ਪੰਜਾਬ ਦੇ ਵਿੱਚ ਕਰਦੇ ਹਾਂ, ਸੋ ਰਾਤ ਨੂੰ ਡਿਊਟੀ ਲੱਗਦੀ ਹੈ ਗ੍ਰੰਥੀ ਸਿੰਘਾਂ ਨੂੰ ਉਠਾਲਣ ਵਾਸਤੇ। ਸੋ ਇਸੇ ਤਰ੍ਹਾਂ ਉਹ ਲੜਕਾ ਕਰਨ ਲੱਗਾ। ਜਦੋਂ ਲੜਕਾ ਸੇਵਾ ਕਰ ਰਿਹਾ ਸੀ, ਬੈਠਾ ਸੀ, ਤੇ ਕੀ ਦੇਖਦੇ ਕਿ ਇੱਕ ਬਜ਼ੁਰਗ ਆਇਆ ਤੇ ਆ ਕੇ ਉਹਦੇ ਲਾਗੇ ਹੀ ਬੈਠ ਗਿਆ ਮੱਥਾ ਟੇਕ ਕੇ, ਅਤੇ ਉਹ ਕਾਫੀ ਰਾਤ ਤੱਕ ਬੈਠਾ ਰਿਹਾ। ਬਜ਼ੁਰਗ ਗੁਰਬਾਣੀ ਸੁਣਦਾ ਰਿਹਾ, ਕੋਈ ਬਚਨ ਬਿਲਾਸ ਨਾ ਕੀਤੇ। ਅਤੇ ਫਿਰ ਜਦੋਂ ਕਾਫੀ ਸਮਾਂ ਹੋ ਗਿਆ ਤਾਂ ਆਪ ਹੀ ਬਜ਼ੁਰਗ ਉੱਠ ਕੇ ਚਲਾ ਗਿਆ। ਸੋ ਅਗਲੀ ਰਾਤ ਵੀ ਇਸੇ ਤਰ੍ਹਾਂ ਹੋਈ। ਜਦੋਂ ਉਹ ਲੜਕਾ ਦੂਜੇ ਦਿਨ ਵੀ ਡਿਊਟੀ ਦੇ ਰਿਹਾ ਸੀ, ਇੱਕ ਬਜ਼ੁਰਗ ਆਇਆ, ਆ ਕੇ ਮੱਥਾ ਟੇਕਿਆ ਅਤੇ ਟੇਕ ਕੇ ਗੁਰਬਾਣੀ ਸੁਣਦਾ ਰਿਹਾ। ਸੋ ਕਾਫੀ ਰਾਤ ਤੱਕ ਉੱਥੇ ਗੁਰਬਾਣੀ ਸੁਣਦਾ ਰਿਹਾ ਅਤੇ ਮਨੇਰ ਸਾਰ ਜਦੋਂ ਹੋਈ, ਉੱਠ ਕੇ ਚਲਿਆ ਗਿਆ। ਸੋ ਜਦੋਂ ਭੋਗ ਦਾ ਸਮਾਂ ਆਇਆ, ਉਹ ਜਿਹੜੇ ਵੀਰ ਸਨ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਸੀ, ਉਹ ਆ ਕੇ ਸੇਵਾ ਕਰਨ ਲੱਗੇ। ਵਿੱਚੋਂ ਕਿਸੇ ਵੀਰ ਨੇ ਬਾਬਾ ਜੀ ਦੀ ਇੱਕ ਫੋਟੋ ਬਣਾ ਕੇ ਲੈ ਆਂਦੀ। ਸੋ ਜਦੋਂ ਉਹਨੇ ਫੋਟੋ ਲਿਆ ਕੇ ਉੱਥੇ ਦਿਖਾਈ ਤਾਂ ਉਹ ਲੜਕਾ ਬੜਾ ਹੈਰਾਨ ਹੋਇਆ। ਕਹਿਣ ਲੱਗਾ, ਤੁਹਾਡੇ ਮਹਾਂਪੁਰਖ ਇਹ ਹਨ ਜਿਨ੍ਹਾਂ ਦੀ ਤੁਸੀਂ ਯਾਦ ਮਨਾ ਰਹੇ ਹੋ? ਤੇ ਜਿਹੜਾ ਵੀਰ ਫੋਟੋ ਬਣਾ ਕੇ ਲੈ ਕੇ ਆਇਆ ਸੀ, ਉਹ ਆਖਣ ਲੱਗਾ, ਹਾਂ, ਇਹ ਸਾਡੇ ਮਹਾਂਪੁਰਖ ਹਨ, ਸੋ ਜਿਨ੍ਹਾਂ ਦੀ ਆਪਾਂ ਅੱਜ ਬਰਸੀ ਮਨਾ ਰਹੇ ਹਾਂ। ਉਹ ਬੜੀ ਹੈਰਾਨੀ ਦੇ ਨਾਲ, ਜਿਹੜੇ ਮੁੰਡੇ ਨੇ ਕਦੇ ਦਰਸ਼ਨ ਨਹੀਂ ਕੀਤੇ ਸਨ, ਇੱਕਦਮ ਚੌਂਕ ਕੇ ਆਖਣ ਲੱਗਾ, ਇਹ ਤਾਂ ਮਹਾਂਪੁਰਖ ਰਾਤੀਂ ਵੀ ਮੇਰੇ ਕੋਲ ਇੱਥੇ ਬੈਠ ਕੇ ਗਏ ਹਨ ਗੁਰਬਾਣੀ ਸੁਣ ਕੇ, ਤੇ ਕੱਲ੍ਹ ਰਾਤੀਂ ਵੀ ਇੱਥੇ ਸਨ, ਇਹ ਤਾਂ ਸਵੇਰੇ ਗਏ ਹਨ, ਤੁਸੀਂ ਕਿਸ ਤਰ੍ਹਾਂ ਕਹਿੰਦੇ ਹੋ ਕਿ ਇਹ ਸਮਾ ਗਏ ਹਨ, ਇਹਨਾਂ ਦੀ ਬਰਸੀ ਮਨਾ ਰਹੇ ਹਾਂ? ਉਹ ਲੜਕੇ ਜਿਹੜੇ ਬਾਬਾ ਜੀ ਦੀ ਬਰਸੀ ਮਨਾ ਰਹੇ ਸਨ, ਬੜੇ ਹੈਰਾਨ ਹੋਏ ਤੇ ਅੱਖਾਂ ਦੇ ਵਿੱਚ ਪ੍ਰੇਮ ਭਿੱਜੇ ਅੱਥਰੂ ਆ ਗਏ ਕਿ ਬਾਬਾ ਜੀ, ਅਸੀਂ ਵਿਦੇਸ਼ਾਂ ਦੇ ਵਿੱਚ ਵੀ ਬੈਠ ਕੇ ਆਪ ਜੀ ਨੂੰ ਯਾਦ ਕਰ ਰਹੇ ਹਾਂ ਤੇ ਤੁਸੀਂ ਸਾਡੀ ਖਾਤਰ ਇੱਥੇ ਆਏ ਤੇ ਸਾਡੇ ਸਮਾਗਮਾਂ ਦੇ ਵਿੱਚ ਤੁਸੀਂ ਆ ਕੇ ਹਾਜ਼ਰ ਹੋਏ। ਇਸ ਤੋਂ ਵੱਡੇ ਸਾਡੇ ਭਾਗ ਕੀ ਹੋ ਸਕਦੇ ਹਨ? ਤੇ ਬਾਬਾ ਜੀ, ਕਿਰਪਾ ਕਰਕੇ ਤੁਸੀਂ ਸਾਨੂੰ ਵੀ ਦਰਸ਼ਨ ਦੀਦਾਰੇ ਦਿਓ। ਸੋ ਬਾਬਾ ਜੀ ਨੂੰ ਜਿੱਥੇ ਵੀ ਕੋਈ ਸੱਚੇ ਮਨ ਦੇ ਨਾਲ ਯਾਦ ਕਰਦਾ, ਸੋ ਬਾਬਾ ਜੀ ਉਹਨਾਂ ਨੂੰ ਦਰਸ਼ਨ ਜ਼ਰੂਰ ਦਿੰਦੇ ਹਨ ਤੇ ਉਹਨਾਂ ਦੀਆਂ ਮਨੋਕਾਮਨਾ ਵੀ ਪੂਰਨ ਹੁੰਦੀਆਂ ਹਨ। ਸੋ ਸੱਤ ਸਮੁੰਦਰ ਪਾਰ ਸੋ ਮਹਾਂਪੁਰਖਾਂ ਨੇ ਉੱਥੇ ਵੀ ਜਾ ਕੇ ਉਹਨਾਂ ਪਿਆਰਿਆਂ ਦੇ ਕਾਰਜਾਂ ਦੇ ਵਿੱਚ ਆਪ ਸਹਾਈ ਹੋਏ, ਉਹਨਾਂ ਦੇ ਕਾਰਜ ਸੰਪੂਰਨ ਹੋਏ ਤੇ ਉੱਥੇ ਦਰਸ਼ਨ ਦੀਦਾਰੇ ਦੇ ਕਰਕੇ ਨਿਹਾਲ ਨਿਹਾਲ ਕੀਤਾ। ਸੋ ਬਾਬਾ ਜੀ ਅੱਜ ਵੀ ਆਪਣੇ ਪਿਆਰਿਆਂ ਦੇ ਅੰਗ ਸੰਗ ਹਨ, ਜਿਹੜੇ ਉਹਨਾਂ ਦੇ ਬਚਨ ਮੰਨਦੇ ਹਨ। ਸੋ ਬਾਬਾ ਜੀ ਦਾ ਹੁਕਮ ਸਾਰੀ ਸੰਗਤ ਨੂੰ ਸੀ ਕਿ ਭਾਈ, ਮਲ ਭੱਕ ਖਾਣੇ ਬਿਲਕੁਲ ਨਹੀਂ ਖਾਣੇ, ਮਲ ਭੱਕ ਖਾਣੇ ਦਾ ਤਿਆਗ ਕਰਨਾ ਹੈ, ਗੁਰੂ ਵਾਲੇ ਬਣ ਕੇ ਸਿਮਰਨ ਕਰਕੇ, ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਿਆ ਕਰਨਾ ਹੈ। ਸੋ ਬਾਬਾ ਜੀ ਕਹਿੰਦੇ ਸਨ, ਜਿੰਨੀਆਂ ਟੁਕੜੀਆਂ ਮਾਸ ਦੀਆਂ ਖਾਧੀਆਂ, ਓਨੇ ਵਾਰੀ ਸਿਰ ਵਢਾਉਣਾ ਪਊਗਾ। ਸੋ ਆਪਾਂ 84 ਲੱਖ ਜੂਨ ਭੁਗਤ ਕੇ ਇਸ ਜੀਵਨ ਦੇ ਵਿੱਚ ਆਏ ਹਾਂ। ਸੋ ਆਓ ਇਸ ਨੂੰ ਸਫਲਿਆ ਕਰ ਲਈਏ ਗੁਰਬਾਣੀ ਸਿਮਰਨ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।